ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲੁਧਿਆਣਾ ਦੇ ਵਿੱਚ ਸਥਿਤੀਆਂ ਦਿਨ ਬ ਦਿਨ ਦਿਲਚਸਪ ਹੁੰਦੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ Ravneet Bittu ਦੀ ਗੱਲ ਕੀਤੀ ਜਾਵੇ ਤਾਂ ਵੱਡੀਆਂ ਚੁਣੌਤੀਆਂ ਦਾ ਸਾਹਮਣਾ Ravneet Bittu ਨੂੰ ਕਰਨਾ ਪੈ ਰਿਹਾ ਹੈ, ਕਿਉਂਕਿ ਨਗਰ ਨਿਗਮ ਦੇ ਵੱਲੋਂ ਜੋ ਈਮੇਲ ਦੇ ਰਾਹੀਂ ਉਹਨਾਂ ਨੂੰ ਨੋਟਿਸ ਭੇਜਿਆ ਗਿਆ ਸੀ ਸਰਕਾਰੀ ਕੋਠੀ ਖਾਲੀ ਕਰਨ ਦੇ ਲਈ, ਹੁਕਮ ਜਾਰੀ ਹੋ ਜਾਂਦਾ ਹੈ ਔਰ ਇਹ ਵੀ ਕਿਹਾ ਜਾਂਦਾ ਹੈ ਕਿ ਤੁਸੀਂ 2 ਸਾਲ ਤੱਕ ਨਾਜਾਇਜ਼ ਤੌਰ ਤੇ ਇੱਥੇ ਕੋਠੀ ਦੇ ਵਿੱਚ ਰਹੇ ਹੋ ਤਾਂ ਉਹਦਾ ਜੋ ਭੁਗਤਾਨ ਹੈ ਉਹ ਵੀ ਕਰਨਾ ਪਏਗਾ। ਔਰ ਲੰਬੇ ਸਮੇਂ ਲਈ ਕਿਹਾ ਗਿਆ ਕਿ ਨਾਜਾਇਜ਼ ਤੌਰ ਤੇ ਤੁਸੀਂ ਰਹੇ ਹੋ ਔਰ ਉਸ ਤੋਂ ਬਾਅਦ 2 ਕਰੋੜ ਰੁਪਏ ਦਾ ਜੋ ਭੁਗਤਾਨ ਹੈ ਉਹ ਵੀ Ravneet Bittu ਦੇ ਵੱਲੋਂ ਕੀਤਾ ਗਿਆ। ਹਾਲਾਂਕਿ Ravneet Bittu ਇਹ ਦਾਅਵਾ ਕਰ ਰਹੇ ਨੇ ਕਿ ਇਹਦੇ ਲਈ ਉਹਨਾਂ ਨੂੰ ਆਪਣਾ ਘਰ ਔਰ ਕੁਝ ਗਹਿਣੇ ਜੋ ਨੇ ਉਹ ਵੀ ਗਿਰਵੀ ਰੱਖਣੇ ਪਏ ਨੇ। ਉਸ ਤੋਂ ਬਾਅਦ ਉਹ 2 ਕਰੋੜ ਰੁਪਇਆ ਜੁਟਾ ਪਾਏ ਨੇ ਔਰ ਨਾਲ ਦੇ ਨਾਲ ਮੌਜੂਦਾ ਸਰਕਾਰ ਤੇ ਵੀ ਉਹਨਾਂ ਦੇ ਵੱਲੋਂ ਨਿਸ਼ਾਨੇ ਸਾਧੇ ਗਏ। ਇਹ ਆਖਿਆ ਗਿਆ ਕਿ ਇਸ ਤੋਂ ਪਹਿਲਾਂ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਰਹੀ, ਕਾਂਗਰਸ ਦੀ ਸਰਕਾਰ ਰਹੀ, ਆਮ ਆਦਮੀ ਪਾਰਟੀ ਦੀ ਸਰਕਾਰ ਵੀ 2 ਸਾਲ ਰਹੀ, ਉਦੋਂ ਤੱਕ ਕਿਸੇ ਨੇ ਨਹੀਂ ਕਿਹਾ ਕਿ ਨਾਜਾਇਜ਼ ਤੌਰ ਉੱਤੇ ਤੁਸੀਂ ਇਸ ਕੋਠੀ ਦੇ ਵਿੱਚ ਰਹਿ ਰਹੇ ਹੋ। ਤੇ ਹੁਣ ਜਦੋਂ ਲੋਕ ਸਭਾ ਚੋਣਾਂ ਦੇ ਵਿੱਚ ਨਾਮਜ਼ਦਗੀ ਪੱਤਰ ਦਾਖਲ ਕਰਨੇ ਨੇ, ਉਸ ਸਮੇਂ ਮਾਮਲਾ ਉਭਾਰਿਆ ਜਾ ਰਿਹਾ ਹੈ ਔਰ ਇਹ ਕਿਹਾ ਜਾ ਰਿਹਾ ਹੈ ਕਿ ਜਾਂ ਤਾਂ 2 ਕਰੋੜ ਰੁਪਇਆ ਜਮ੍ਹਾਂ ਕਰਾਓ, ਨਹੀਂ ਤਾਂ ਫਿਰ ਤੁਸੀਂ ਨਾਮਜ਼ਦਗੀ ਪੱਤਰ ਜੋ ਹੈ ਉਹ ਦਾਖਲ ਨਹੀਂ ਕਰ ਪਾਓਗੇ, ਉਹਦੇ ਵਿੱਚ ਦਿੱਕਤ ਜੋ ਹੈ ਉਹ ਪੇਸ਼ ਹੋ ਸਕਦੀ ਹੈ। ਤੇ ਆਨਨ ਫਾਨਨ ਦੇ ਵਿੱਚ 2 ਕਰੋੜ ਰੁਪਇਆ ਜੋ ਹੈ ਉਹ ਇੱਥੇ ਜਮ੍ਹਾਂ ਕਰਵਾਉਣਾ ਪਿਆ Ravneet Bittu ਦੇ ਵੱਲੋਂ। ਔਰ ਇੰਨਾ ਹੀ ਨਹੀਂ, ਰਾਤ ਦੇ ਸਮੇਂ ਉਹਨਾਂ ਨੂੰ ਬਕਾਇਦਾ ਆਪਣਾ ਸਮਾਨ ਉਸ ਕੋਠੀ ਦੇ ਵਿੱਚੋਂ ਕੱਢਣਾ ਪਿਆ ਔਰ Ravneet Bittu ਨੇ ਰਾਤ ਜੋ ਗੁਜ਼ਾਰੀ ਉਹ ਵੀ ਬੀਜੇਪੀ ਦਫ਼ਤਰ ਦੇ ਵਿੱਚ ਗੁਜ਼ਾਰੀ। ਔਰ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ ਤੜਕਸਾਰ ਵੱਡੇ ਇਲਜ਼ਾਮ ਸੀਐਮ ਮਾਨ ਔਰ ਅਮਰਿੰਦਰ ਸਿੰਘ Raja Warring ਤੇ ਵੀ ਲਗਾਉਂਦੇ ਨਜ਼ਰ ਆਏ, ਉਹ ਵੀ ਤੁਹਾਨੂੰ ਸੁਣਾਵਾਂਗੇ। ਲੇਕਿਨ ਸਭ ਤੋਂ ਪਹਿਲਾਂ ਜਦੋਂ ਬੀਜੇਪੀ ਦਫ਼ਤਰ ਦੇ ਵਿੱਚ ਸ਼ਿਫਟ ਹੁੰਦੇ ਨੇ Ravneet Bittu ਤੇ ਉਸ ਸਮੇਂ ਉਹ ਕੀ ਕੁਝ ਕਹਿ ਰਹੇ ਨੇ, ਆਓ ਪਹਿਲਾਂ ਉਹ ਸੁਣ ਲੈਂਦੇ ਹਾਂ।
ਤੇ ਫਿਕਰ ਨਾ ਕਰਿਓ ਮੇਰੇ ਸਾਰੇ ਬੀਜੇਪੀ ਦੇ ਤੇ ਲੁਧਿਆਣੇ ਦੇ ਵਾਸੀਓ, ਮੈਨੂੰ ਕੋਈ ਫਰਕ ਨਹੀਂ। ਮੈਂ ਤਾਂ ਕਿਸਾਨਾਂ ਲਈ ਸਵਾ ਸਾਲ ਫੁੱਟਪਾਥ ਤੇ ਪਿਆ ਰਿਹਾ ਸੀ, ਇਹ ਤਾਂ ਫੇਰ ਛੱਤ ਆ ਸਿਰ ਤੇ। ਗੱਦੇ ਲੱਗਦੇ ਨੇ, ਥੱਲੇ ਪਵਾਂਗੇ ਆਰਾਮ ਦੇ ਨਾਲ। ਤੇ ਇਹ ਗੱਲਾਂ ਜਿਹੜੀਆਂ ਨੇ, ਜਦੋਂ ਤੁਸੀਂ 4 ਤਰੀਕ ਨੂੰ ਕਿਰਪਾ ਕਰੋਗੇ, ਤੁਹਾਡੀ ਕਿਰਪਾ ਨਾਲ ਉਦੋਂ ਸਾਰੇ ਦੁੱਖ ਦੂਰ ਹੋ ਜਾਣਗੇ। ਕੋਈ ਗੱਲ ਨਹੀਂ। ਮੇਰੀ ਦਾਦਾ ਜੀ ਦੀ ਜਿਹੜੀ ਨਿਸ਼ਾਨੀ ਮੈਨੂੰ ਜ਼ਮੀਨ ਮੇਰੇ ਕੋਲ ਕੋਟਲੀ ਪਿੰਡ ਸੀ, ਜਿਹੜੇ ਮੇਰੇ ਪਿਤਾ ਜੀ ਜਦੋਂ ਮੈਂ 10 ਸਾਲ ਦਾ ਸੀ, ਮੇਰੇ ਪਿਤਾ ਜੀ ਜਦੋਂ ਚਲੇ ਗਏ ਸੀ, ਉਹੀ ਮੇਰੇ ਕੋਲ ਇੱਕ ਜ਼ਮੀਨ ਸੀ ਜਿਹੜੀ ਮੈਨੂੰ, ਉਹ ਵੀ ਅੱਜ ਮੇਰੇ ਹੱਥੋਂ ਇਹ Bhagwant Mann ਐਂਡ ਕੰਪਨੀ ਸਰਕਾਰ ਨੇ, ਇਹ ਕੇਜਰੀਵਾਲ ਨੇ, ਉਹ ਵੀ ਮੇਰੇ ਤੋਂ ਖੋਹੀ ਹੈ। ਇਸ ਕਰਕੇ ਇਹ ਹਾਰ ਪਤਾ ਲੱਗਦਾ ਨਿਸ਼ਚਿਤ ਹੈ, ਇਹਨਾਂ ਦੀ ਹਾਰ ਪਤਾ ਲੱਗਦਾ ਨਿਸ਼ਚਿਤ ਹੈ, ਉਸ ਡਰ ਤੋਂ ਵੀ ਕਿਸ ਤਰੀਕੇ ਨਾਲ ਅਸੀਂ ਇਹਨਾਂ ਦੇ ਕਾਗਜ਼ ਆ ਵੀ ਮੈਂ ਵੀ ਸਾਰਿਆਂ ਦੇ ਪੋਤੜੇ ਆ ਜਿਹੜੇ ਉਹ ਤਿਆਰ ਕਰ ਹੀ ਰਿਹਾ ਹਾਂ, ਤਿਆਰ ਰਹਿਣ ਆਪਣੇ ਆਪਣੇ। ਤੇ ਸਭ ਦੱਸਾਂਗੇ ਪਤਾ ਕਿਵੇਂ ਇਹ ਸ਼ਰਾਬੀ ਟੋਲਾ, ਇਹ ਜਿਹੜਾ ਕਰਪਸ਼ਨ ਦਾ ਅੱਡਾ, ਜਿਹੜਾ ਕਾਂਗਰਸ ਪਾਰਟੀ ਦੇ ਇਹ ਪ੍ਰਧਾਨ ਜਿਹੜੇ ਕਿ ਬਾਹਰੋਂ ਆ ਕੇ ਉਰੇ ਇਹੋ ਜਿਹੀਆਂ ਸਕੀਮਾਂ ਬਣਾ ਰਹੇ ਨੇ। ਪਰ ਬਹੁਤ ਵੱਡਾ ਲੁਧਿਆਣੇ ਦਾ ਪਰਿਵਾਰ ਆ, 4 ਤਰੀਕ ਤੋਂ ਬਾਅਦ ਗੱਲਾਂ ਕਰਾਂਗੇ। ਪਰ ਅੱਜ ਇਹਨਾਂ ਨੇ ਜਿਹੜੀ ਜ਼ਮੀਨ ਵੀ ਸਾਡੀ ਖੋਹ ਲਈ, ਅੱਜ ਜਿਹੜੀ ਛੱਤ ਵੀ ਸੀ ਉਹ ਵੀ ਖੋਹ ਲਈ। ਪਰ ਮੈਂ ਅਖੀਰ 'ਚ ਫੇਰ ਕਹਿਣਾ ਚਾਹੁੰਦਾ, ਸਰਦਾਰ ਬੇਅੰਤ ਸਿੰਘ ਜੀ ਉਹ ਜਾਨ ਤਲੀ ਤੇ ਧਰਦੇ ਫਿਰਦੇ ਸੀ, ਜਾਨ ਦੇ ਟੁਕੜੇ ਟੁਕੜੇ ਇਸ ਪੰਜਾਬ ਲਈ ਦਿੱਤੇ। ਮੈਨੂੰ ਵੀ ਤੁਹਾਡੇ ਕੋਈ ਡਰਾਵਾ, ਮੈਨੂੰ ਕੋਈ ਕੁਛ ਨਹੀਂ ਕਰ ਸਕਦਾ, ਪਰ ਲੋਕਾਂ ਨੂੰ ਮੈਂ ਜ਼ਰੂਰ ਦੱਸੂ, ਕੱਲੀ ਕੱਲੀ ਗੱਲ ਆਪਣੇ ਲੁਧਿਆਣੇ ਵਾਲਿਆਂ ਨਾਲ, ਪੰਜਾਬ ਵਾਲਿਆਂ ਨੂੰ ਜ਼ਰੂਰ ਦੱਸੂਗਾ ਵੀ ਕਿਸ ਛੋਟੀਆਂ ਹਰਕਤਾਂ ਤੇ ਤੁਸੀਂ ਡਿੱਗੇ ਹੋ, ਕੀ ਤੁਹਾਡੀ ਔਕਾਤ ਹੈ, ਇਹ ਮੈਂ ਜ਼ਰੂਰ ਦੱਸੂਗਾ।
ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਹੀ Ravneet Bittu ਲਾਈਵ ਹੁੰਦੇ ਨੇ ਔਰ ਲਾਈਵ ਹੋ ਕੇ ਉਹਨਾਂ ਦੇ ਵੱਲੋਂ ਅਮਰਿੰਦਰ ਸਿੰਘ Raja Warring ਔਰ ਸੀਐਮ ਮਾਨ ਦੇ ਉੱਤੇ ਇਲਜ਼ਾਮ ਲਗਾ ਦਿੱਤੇ ਜਾਂਦੇ ਨੇ ਕਿ ਮਿਲੀ ਭੁਗਤ ਦੇ ਨਾਲ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਜੇ ਸਰਕਾਰੀ ਕੋਠੀ ਛੱਡ ਕੇ ਉਹ ਬੀਜੇਪੀ ਦਫ਼ਤਰ ਦੇ ਵਿੱਚ ਪਹੁੰਚੇ ਤਾਂ ਸਾਰੀ ਰਾਤ ਇਸ ਪੂਰੀ ਲਾਈਨ ਦੀ ਬਿਜਲੀ ਹੀ ਕੱਟ ਦਿੱਤੀ ਗਈ ਔਰ ਦਿਨ ਚੜ੍ਹਦੇ ਤੱਕ ਉੱਥੇ ਬਿਜਲੀ ਮੁਹੱਈਆ ਕਰਵਾਈ ਨਹੀਂ ਗਈ, ਜਿਸ ਤੋਂ ਬਾਅਦ ਜਨਰੇਟਰ ਦਾ ਇੰਤਜ਼ਾਮ ਜੋ ਹੈ ਉਹ ਕੀਤਾ ਗਿਆ। ਹੋਰ ਕੀ ਕੁਝ ਕਿਹਾ Ravneet Bittu ਨੇ, ਆਓ ਸੁਣਦੇ ਹਾਂ।
ਦੇਖੋ, ਅੱਜ ਪਹਿਲਾਂ ਸਵੇਰੇ ਸਵੇਰੇ ਸਾਰੇ ਮਿਲਣ ਵਾਲੇ ਫਿਕਰਮੰਦ ਪਹੁੰਚ ਗਏ ਸੀਗੇ, ਹੋਰ ਮੈਂ ਭੇਜਿਆ, ਮੈਂ ਕਿਹਾ ਜਮਾ ਫਿਕਰ ਨਾ ਕਰੋ, ਇਹ ਸ਼ਹੀਦਾਂ ਦੇ ਪਰਿਵਾਰ ਨੇ, ਇਹ ਬੰਬ ਗੋਲੀਆਂ ਖਾਣ ਵਾਲੇ ਉਹ ਉਸਤਾਦੇ ਦੇ ਬੱਚੇ ਨੇ, ਇਹਨਾਂ ਦਾ ਕੀ ਫਰਕ ਪੈ ਜਾਊਗਾ। ਅੱਜ ਬਹੁਤ ਵਧੀਆ ਰਾਤ ਨੀਂਦ ਆਈ, ਸੁੱਤੇ ਵਧੀਆ, ਕਿਉਂ ਸਾਰਾ ਦਿਨ ਤੁਹਾਡੇ ਨਾਲ ਤੁਹਾਡਾ ਇੰਨਾ ਪਿਆਰ ਮਿਲਦਾ, ਉਹਦੇ ਖੁਸ਼ੀ 'ਚ ਨੀਂਦ ਤਾਂ ਰੱਜ ਕੇ ਆਉਂਦੀ ਆ। ਤੇ ਇਹ ਮੈਂ ਕਹਿ ਰਿਹਾ ਸੀ ਬਈ ਰਾਤ ਕੀ ਕੀਤਾ, ਜਦੋਂ ਇਹਨਾਂ ਨੇ ਦੇਖਿਆ ਵੀ ਇਹ ਤਾਂ ਇਸ ਗੱਲ ਦੀ ਕੋਈ ਪਰਵਾਹ ਅਸਰ ਨਹੀਂ, ਸਾਡੀ ਮਿੰਨਤ ਨਹੀਂ, ਸਾਡਾ ਤਰਲਾ ਨਹੀਂ ਕੀਤਾ, ਬਈ ਚੁੱਪ ਕਰਕੇ ਜਾ ਕੇ ਬੀਜੇਪੀ ਦਫ਼ਤਰ 'ਚ ਪੈ ਗਿਆ। ਉਹ ਭਾਈ ਇਹੀ ਦਫ਼ਤਰ ਨੇ ਜਿੱਥੇ ਮੋਦੀ ਸਾਹਿਬ ਹੋਣੀ ਉਹਨਾਂ ਨੇ ਆਪਣੀਆਂ ਤਪੱਸਿਆ ਕਰਕੇ ਉਰੇ ਆ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਪਹੁੰਚੇ ਆ। ਪਰ ਇੰਨੀ ਬਈ ਕਮਾਲ ਹੋ ਗਈ, ਜਦੋਂ ਮੈਂ ਬੀਜੇਪੀ ਦਫ਼ਤਰ ਆ ਗਿਆ ਤਾਂ ਇੱਥੇ ਦੀ ਲਾਈਟ ਬੰਦ ਕਰਤੀ, ਸਾਰੀ ਲਾਈਟ। ਰਾਤ 1 ਮਿੰਟ ਵੀ ਜਿਹੜੀ ਆ ਉਹ ਬੀਜੇਪੀ ਦਫ਼ਤਰ ਵਾਲੇ ਪਾਸੇ ਜਿਹੜੀ ਆ ਉਹ ਲਾਈਟ 1 ਸੈਕਿੰਡ ਲਈ ਵੀ ਨਹੀਂ ਆਈ। ਹਜੇ ਤੱਕ ਵੀ ਲਾਈਟ ਆ ਜਿਹੜੀ ਫਿਰ ਹੁਣ ਸਵੇਰੇ ਜਨਰੇਟਰ ਮੰਗਾਇਆ ਵੀ ਨਹਾਉਣ ਧੋਣ ਕਰਨਾ ਹੈ, ਤੇ ਉਦੋਂ ਬਾਅਦ ਤਾਂ ਹੁਣ ਵਧੀਆ ਪੋਹੇ ਨਾਲ ਬ੍ਰੇਕਫਾਸਟ ਕਰ ਰਹੇ ਹਾਂ। ਤੇ ਮੈਂ ਸਮਝਦਾ ਉਦੋਂ ਵੱਧ ਜਜ਼ਬਾ, ਉਦੋਂ ਵੱਧ ਇਹ ਹੋਇਆ ਵੀ ਯਾਰ ਜੇ ਇਹ ਸਾਡੇ ਤੱਕ ਇਹ ਪਹੁੰਚਦੇ ਇਸ ਤਰੀਕੇ ਨਾਲ, ਲੋਕਾਂ ਦਾ ਕੀ ਕਰਦੇ ਹੋਣਗੇ, ਲੋਕਾਂ ਦਾ ਕੀ ਹਾਲਾਤ ਬਣਾਇਆ ਹੋਊ, ਉਹ ਤਾਂ ਰੋਜ਼ ਤੰਗ ਪਰੇਸ਼ਾਨ ਇਹਨਾਂ ਤੋਂ ਹੁੰਦੇ ਆ। ਤੇ ਮੈਂ ਬਿਲਕੁਲ ਚੜ੍ਹਦੀ ਕਲਾ 'ਚ, ਪਰ ਇਹ ਬਹੁਤ ਵੱਡਾ ਡਿਜ਼ਾਈਨ ਹੈ, ਬਹੁਤ ਬੜਾ ਇੱਕ ਮਾਡਲ ਤਿਆਰ ਕੀਤਾ ਇਹਨਾਂ ਨੇ। ਜਿਸ ਤਰੀਕੇ ਨਾਲ ਇਹਨਾਂ ਨੇ ਪਹਿਲਾਂ ਇਸੇ ਤਰੀਕੇ ਨਾਲ ਸਿਕਿਉਰਿਟੀਆਂ ਵਿਡਰਾਅ ਕਰਕੇ ਦੋ ਇਹਦੇ ਵੱਡੇ ਰੀਜ਼ਨ ਸਾਹਮਣੇ ਆਏ ਨੇ। ਇੱਕ ਤਾਂ ਨੋਮੀਨੇਸ਼ਨ ਕੈਂਸਲ ਕਰਨੀ, ਦੂਜੀ ਸੇਮ ਡਿਜ਼ਾਈਨ ਸਾਹਮਣੇ ਆਇਆ ਜਿਵੇਂ ਸਿੱਧੂ ਮੂਸੇਵਾਲਾ, ਉਹਨੂੰ ਇਸ ਤਰੀਕੇ ਨਾਲ ਵੀ ਬਾਹਰ ਸਿਕਿਉਰਿਟੀ ਤੋਂ ਉਹ ਕੋਈ ਫਿਕਰ ਨਹੀਂ, ਉਹ ਤੋਂ ਬਾਹਰ ਕੱਢ ਕੇ ਵੀ ਸਾਰਾ ਇੱਕ ਦਿਖਾ ਦਿਓ ਸਾਰੇ ਪਾਸੇ ਵੀ ਇਸ ਵੇਲੇ ਅਸੀਂ ਘਰ ਤੋਂ ਬਾਹਰ ਕੱਢ ਲਿਆ ਤੇ ਹੁਣ ਤੁਸੀਂ ਜਿੰਨਾ ਮਰਜ਼ੀ ਜਿਵੇਂ ਮਰਜ਼ੀ ਸ਼ਿਕਾਰ ਕਰ ਸਕਦੇ ਹੋ। ਪਰ ਸ਼ਿਕਾਰ ਗਿੱਦੜਾਂ ਦੇ ਹੁੰਦੇ ਆ, ਸ਼ੇਰਾਂ ਦੇ ਨਹੀਂ। ਸ਼ੇਰ ਦਾ ਸ਼ਿਕਾਰ ਨਹੀਂ ਹੁੰਦਾ ਕਦੇ। ਮਾਨ ਸਾਹਿਬ, ਵੜਿੰਗ, ਇਸ ਕਰਕੇ ਦੋਨੋਂ ਤੁਸੀਂ ਰਲੇ ਹੋਏ ਦਿੱਲੀ ਤੇ ਚੰਡੀਗੜ੍ਹ 'ਚ ਤੁਸੀਂ ਇਹ ਕੰਮ ਕੀਤਾ ਤੇ ਬੜੀ ਖੁਸ਼ੀ ਹੈ, ਕਿਉਂਕਿ ਤਪ ਤਪ ਬੰਦਾ ਤਪ ਤਪ ਨਿਕਲਦਾ ਹੈ, ਹੋਰ ਬੰਦਾ ਹੌਸਲੇ ਚ ਆਉਂਦਾ। ਤੇ ਇਸ ਕਰਕੇ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਕਿਉਂਕਿ ਬਾਅਦ ਦੇ ਵਿੱਚ ਇਹਦੀ ਸਾਰੀ ਕੋਈ ਵੀ ਗੱਲ ਕੋਈ ਹੁੰਦੀ ਹੈ, ਕਿਉਂਕਿ ਬਹੁਤ ਖਬਰਾਂ ਆ ਰਹੀਆਂ ਹੈ, ਬਹੁਤ ਲੋਕਾਂ ਦੇ ਟੈਲੀਫੋਨ ਆ ਰਹੇ ਆ, ਜਿਹੜੇ ਆਫੀਸਰ ਸਾਹਿਬਾਨ ਵੀ ਵਿੱਚ ਬੈਠੇ ਆ ਏਜੰਸੀਆਂ ਦੇ, ਮਹਿਕਮਿਆਂ ਦੇ ਵਿੱਚ ਬੈਠੇ ਆ। ਇਹ ਸਾਰੀ ਦੀ ਸਾਰੀ ਜ਼ਿੰਮੇਵਾਰੀ ਜਿਹੜੀ ਚੀਫ ਸੈਕਟਰੀ ਪੰਜਾਬ, DGP Punjab ਤੇ ਅਖੀਰ 'ਚ ਇਹ ਜਿਹੜਾ ਲੁਟੇਰੂ ਟੋਲਾ ਹੈ ਜਿਹੜਾ ਮੁੱਖ ਮੰਤਰੀ Bhagwant Mann, ਇਹਦੇ ਉੱਤੇ ਸਾਰੀ ਜ਼ਿੰਮੇਵਾਰੀ ਹੋਊਗੀ ਜੋ ਕੁਛ ਇਹ ਕਰ ਰਹੇ ਆ। ਤੇ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਅੱਜ ਲਿਖੂੰਗਾ, ਬਿਲਕੁਲ ਇੱਕ ਬਹੁਤ ਸੋਚੀ ਸਮਝੀ ਸਾਜ਼ਿਸ਼ ਹੈ, ਕਿਉਂਕਿ ਇਹ ਕਿਸੇ ਹੱਦ ਤੱਕ ਵੀ ਡਿੱਗ ਸਕਦੇ। ਜਿਸ ਤਰੀਕੇ ਨਾਲ ਫੰਡ ਆਏ ਨੇ ਪਿਛਲੇ ਦਿਨਾਂ ਤੋਂ ਬਾਹਰੋਂ, ਜੋ ਕੇਜਰੀਵਾਲ ਫੜਿਆ ਗਿਆ, ਲੱਖਾਂ ਕਰੋੜ ਰੁਪਈਆ ਫੰਡ ਆਇਆ ਹੈ ਪਾਕਿਸਤਾਨ ਏਜੰਸੀਆਂ ਵਾਲੇ ਤੋਂ, ਇਹ ਕੁਝ ਵੀ ਕਰ ਸਕਦੇ ਆ, ਪਰ ਜਿਵੇਂ ਕਹਿੰਦੇ ਆ ਨਾ, ਜਿਹਨੂੰ ਉਹ ਰੱਖਣ ਵਾਲਾ ਏ, ਉੱਤੇ ਵਾਲਾ ਰੱਖਣ ਵਾਲਾ ਏ, ਤੁਸੀਂ ਕੁਝ ਨਹੀਂ ਕਰ ਸਕਦੇ। ਤੁਸੀਂ ਸਾਰੇ ਗਿੱਦੜ ਰਲ ਜਾਓ, ਸਾਰੇ ਗਿੱਦੜ ਰਲ ਜਾਓ, ਚਾਹੇ ਉਹਦੇ ਵਿੱਚ ਕਾਂਗਰਸ, ਚਾਹੇ ਉਹਦੇ ਵਿੱਚ ਆਮ ਆਦਮੀ, ਸ਼ੇਰ ਦਾ ਸ਼ਿਕਾਰ ਨਹੀਂ ਹੁੰਦਾ ਕੋਈ। ਇਸ ਕਰਕੇ ਚੜ੍ਹਦੀ ਕਲਾ ਚ ਮੇਰੇ ਕਾਰਜਕਰਤਾ, ਮੇਰੇ ਵਰਕਰ, ਮੇਰੇ ਲੁਧਿਆਣੇ ਦੇ, ਦੇਖੋ ਇਹਨਾਂ ਨੇ ਬਾਹਰੋਂ ਆ ਕੇ, ਤਾਂ ਹੀ ਮੈਂ ਤੁਹਾਨੂੰ ਕਹਿੰਦਾ ਸੀ ਵੀ ਇਹ ਬਾਹਰੋਂ ਆ ਕੇ ਜੋ ਕੁਛ ਗੰਦ ਇਹਨਾਂ ਨੇ ਗਿੱਦੜਬਾਹੇ ਚ ਪਾਇਆ, ਬਠਿੰਡੇ ਚ ਪਾਇਆ, ਉਹ ਸਾਡੀ ਅਮਨ ਸ਼ਾਂਤੀ ਵਾਲਾ ਲੁਧਿਆਣਾ ਜਿਹੜਾ ਆਰਾਮ ਨਾਲ ਚੱਲਦਾ ਸੀ, ਉਹ ਆ ਕੇ ਆਪਣੀਆਂ ਇੱਥੋਂ ਪਤਾ ਲੱਗਦਾ। ਅੱਜ ਤੱਕ ਆਪਾਂ ਲੁਧਿਆਣੇ ਇਲੈਕਸ਼ਨਾਂ ਅਕਾਲੀ ਦਲ ਵਾਲਿਆਂ ਨਾਲ ਵੀ ਲੜੇ, ਹਮੇਸ਼ਾ ਲੜਦੇ ਰਹੇ, ਤੇ ਕਦੇ ਵੀ ਬੈਂਸ ਭਰਾਵਾਂ ਨਾਲ ਲੜਦੇ ਰਹੇ, ਕਦੇ ਵੀ ਅਸੀਂ ਲੁਧਿਆਣੇ, ਕਿਉਂਕਿ ਸਾਡਾ ਲੁਧਿਆਣਾ ਹੈ, ਅਸੀਂ ਇੱਕ ਦੂਜੇ ਨਾਲ ਕਦੇ ਵੀ, ਚਾਹੇ ਨੇਸ਼ਿੰਦਰ ਗਰੇਵਾਲ ਸਾਹਿਬ ਲੜੇ ਹੋਣ, ਚਾਹੇ ਰਿਆਲੀ ਸਾਹਿਬ ਲੜੇ ਹੋਣ, ਮਤਲਬ ਇੰਨਾ ਸਤਿਕਾਰ ਨਾਲ ਲੜੇ ਆ, ਸ਼ਬਦ ਨਹੀਂ ਇੱਕ ਕਦੇ ਇੱਕ ਦੂਜੇ ਦੇ ਉਲਟ ਬੋਲਿਆ, ਜੱਫੀਆਂ ਪਾ ਕੇ, ਪੈਰੀਂ ਹੱਥ ਲਾ ਕੇ ਇਹ ਇਲੈਕਸ਼ਨ ਲੜੀ। ਜਦੋਂ ਆ ਬਾਹਰਲੇ ਧਾੜ ਵੀ ਆ ਗਏ, ਵੜਿੰਗ ਵਰਗੇ ਜਾਂ ਆਮ ਆਦਮੀ ਵਰਗੇ, ਕਿਉਂਕਿ ਆਦਤ ਆ ਗੁੰਡਾਗਰਦੀ, ਉਹ ਹੋਣ ਨਹੀਂ ਦੇਣੀ। ਤੇ ਕੱਲ ਤੋਂ ਬਾਅਦ ਬਹੁਤ ਜ਼ਿਆਦਾ ਘਬਰਾਏ ਹੋਏ ਨੇ। ਤੇ ਮੈਂ ਤਾਂ ਇਹ ਗੱਲ ਕਹੀ ਸੀ, ਉਹ ਯਾਰ ਇਹੋ ਜਿਹੇ ਲੱਖਾਂ ਘਰ ਵਾਰ ਕੇ ਸਿੱਟ ਤੇ ਲੋਕਾਂ, ਮੈਨੂੰ ਘਰਾਂ ਦੀ ਪ੍ਰੋਬਲਮ ਆ, ਮੈਂ ਤਾਂ ਸਵਾ ਸਾਲ ਜੰਤਰ ਮੰਤਰ ਪਿਆ ਰਿਹਾ ਫੁੱਟਪਾਥ ਤੇ, ਇਹ ਤਾਂ ਫੇਰ ਬੀਜੇਪੀ ਦਾ ਦਫ਼ਤਰ ਆ, ਆਰਾਮ ਨਾਲ ਆ ਕੇ ਸੁੱਤੇ। ਪਰ ਹੁਣ ਤੁਸੀਂ ਜਰਾ ਜਾਗਦੇ ਰਹੋ, ਤੁਸੀਂ ਜਰਾ ਜਾਗਦੇ ਰਹੋ, ਜੋ ਤੁਸੀਂ ਹਰਕਤ ਕੀਤੀ ਆ। ਮੈਂ ਫੇਰ ਆਪਣੇ ਵਰਕਰਾਂ ਨੂੰ, ਆਪਣੇ ਕਾਰਜਕਰਤਾ ਨੂੰ, ਬੀਜੇਪੀ ਦੇ ਤੇ ਸਾਰੇ ਲੁਧਿਆਣੇ ਦੇ, ਇਹ ਹੁਣ ਤੁਹਾਡੇ ਤੇ ਆ। ਮੈਨੂੰ ਘਰੋਂ ਬੇਘਰ ਕੀਤਾ ਹੈ, ਮੇਰੀ ਛੱਤ ਸਿਰ ਦੀ ਖੋਹੀ ਆ। ਜੇ ਤੁਸੀਂ ਸਰਦਾਰ ਬੇਅੰਤ ਸਿੰਘ ਦੇ ਥੋੜਾ ਬਹੁਤਾ ਤੁਹਾਡੇ ਮਨ 'ਚ ਕਿਤੇ ਜਗ੍ਹਾ ਹੈ ਵੀ ਉਹਨਾਂ ਨੇ ਅਮਨ ਸ਼ਾਂਤੀ ਲਿਆਂਦੀ, ਤੇ ਮੈਂ ਵੀ ਉਸੇ ਰਾਹ ਤੇ ਚੱਲ ਰਿਹਾ, ਇਹ ਯਾਦ ਰੱਖਿਓ, ਇਹ ਭੁੱਲਿਓ ਨਾ, ਕਿਉਂਕਿ ਇਹਨਾਂ ਦਾ ਜਵਾਬ ਇੱਕੋ ਤਰੀਕੇ ਨਾਲ, ਇੱਕ ਤਰੀਕ ਨੂੰ ਜਿਹੜਾ ਵੋਟ ਨਾਲ ਦਿੱਤਾ ਜਾ ਸਕਦਾ, ਕਿਉਂਕਿ ਇਹ ਵੀ ਵੋਟ ਦੀ ਤਾਕਤ ਨਾਲ ਬੈਠਿਆ ਤੇ ਇਸ ਕਰਕੇ ਇਹ ਕਰ ਰਹੇ ਆ। ਤੇ ਤੁਸੀਂ ਤਕੜੇ ਹੋ ਕੇ ਗਲੀ ਗਲੀ, ਮਹੱਲੇ ਮਹੱਲੇ, ਘਰ ਘਰ ਹੋਕਾ ਦੇ ਦਿਓ। ਮੇਰੀ ਜੱਦੀ ਜ਼ਮੀਨ ਜਾਇਦਾਦ ਜਿਹੜੀ ਮੈਂ ਸੋਚਦਾ ਸੀ ਮੇਰੇ ਤੋਂ ਹੋਰ ਤਾਂ ਕੁਝ ਬਣਿਆ ਨਾ, ਸਿਆਸਤ ਦੇ ਵਿੱਚ ਆ ਕੇ 15-20 ਸਾਲ ਤੋਂ ਮੈਂ ਸੋਚਦਾ ਸੀ ਵੀ ਆਹ ਜਿਹੜੀ ਮੇਰੀ ਜ਼ਮੀਨ ਆ, ਜਿਹੜੀ ਮੇਰੇ ਕੋਲ ਛੋਟੀ ਥੋੜੀ ਜਿਹੀ ਸੀ, ਆਪਣੇ ਪੁੱਤ ਨੂੰ ਦਊਂਗਾ, ਪਰ ਉਹ ਜ਼ਮੀਨ ਵੀ ਮੇਰੀ ਅੱਜ ਇਹਨਾਂ ਨੇ ਇੱਕ ਸਰਕਾਰੀ ਸਾਜ਼ਿਸ਼ ਦੇ ਤਹਿਤ ਰਾਤੋਂ ਰਾਤ 2 ਕਰੋੜ ਰੁਪਈਆ, ਇੱਕ ਦਿਨ ਪਹਿਲਾਂ ਨੋਮੀਨੇਸ਼ਨ ਫਾਈਲ, ਕਦੇ ਕੋਈ ਨੋਟਿਸ ਨਹੀਂ, 2 ਕਰੋੜ ਰੁਪਈਆ ਇੱਕ 12:15 ਵਜੇ ਤੇ ਸਵੇਰੇ ਜੇ ਇਲੈਕਸ਼ਨ ਕਮਿਸ਼ਨ ਨਾ ਹੁੰਦਾ ਤੇ ਇਹਨਾਂ ਨੇ ਜਮ੍ਹਾਂ ਵੀ ਨਹੀਂ ਕਰਾਉਣਾ ਸੀ ਤੇ ਕਾਗਜ਼ ਰੱਦ ਕਰ ਦੇ। ਤੇ ਪਰ ਮੈਂ ਸਾਰਿਆਂ ਦਾ ਸ਼ੁਕਰੀਆ ਕਰਦਾ ਵੀ ਜਿਨ੍ਹਾਂ ਤੋਂ ਮੈਂ ਘੰਟੇ ਦੇ ਅੰਦਰ ਅੰਦਰ ਪੈਸਾ ਅਰੇਂਜ ਕਰ ਸਕਿਆ। ਜ਼ਮੀਨ ਚਲੀ ਗਈ, ਕੋਈ ਫਰਕ ਨਹੀਂ। ਲੋਕਾਂ ਕੋਲ ਬਹੁਤ ਨੇ ਜਿਹੜੀਆਂ ਰੇਹੜੀਆਂ ਫੜੀਆਂ ਦੁਕਾਨਾਂ ਲਾਉਂਦੇ, ਉਹਨਾਂ ਕੋਲ ਜ਼ਮੀਨਾਂ ਹੈ ਕਿਤੇ? ਫਿਰ ਕੋਈ ਰੇਹੜੀ ਲਾ ਲਾਂਗੇ, ਫਿਰ ਕੋਈ ਫੜੀ ਲਾ ਲਾਂਗੇ, ਕੋਈ ਗੱਲ ਨਹੀਂ। ਬਿਲਕੁਲ ਫਿਕਰ ਨਹੀਂ ਕਰਨਾ, ਮਨ ਛੋਟਾ ਨਹੀਂ ਕਰਨਾ। ਜਿੰਨਾ ਚਿਰ ਮੇਰੇ ਸਰਦਾਰ ਬੇਅੰਤ ਸਿੰਘ ਦਾ ਖੂਨ ਆ, ਅਮਨ ਸ਼ਾਂਤੀ ਦੇ ਮਸੀਹਾ ਦਾ ਖੂਨ ਆ, ਮੈਂ ਜਮਾ ਨਹੀਂ ਦਬਦਾ, ਜਮਾ ਨਹੀਂ ਕਿਸੇ ਚੀਜ਼ ਦੀ ਪਰਵਾਹ। ਤੁਸੀਂ ਬਸ ਮੇਰੇ ਨਾਲ ਰਹੇ, ਰੱਬ ਰਾਖਾ।
ਹੁਣ ਦੇਖਣਾ ਇਹ ਹੋਵੇਗਾ ਕਿ Ravneet Bittu ਦੇ ਵੱਲੋਂ ਜੋ ਨਿਸ਼ਾਨੇ ਸੀਐਮ ਮਾਨ ਤੇ ਅਮਰਿੰਦਰ ਸਿੰਘ Raja Warring ਤੇ ਸਾਧੇ ਗਏ ਨੇ, ਇਸ ਉੱਤੇ ਉਹਨਾਂ ਦੀ ਕੀ ਪ੍ਰਤੀਕਿਰਿਆ ਸਾਹਮਣੇ ਆਉਂਦੀ ਹੈ। ਜੋ ਵੀ ਅਪਡੇਟਸ ਹੋਣਗੇ, ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਤੁਸੀਂ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ TV Punjab.